Amazon Bharat ਦੇ ਵਿੱਚ ਤਿੰਨ ਦਸ਼ਮਲਵ ਇੱਕ ਚਾਰ ਲੱਖ ਕਰੋੜ ਦਾ ਨਿਵੇਸ਼ ਕਰਨ ਜਾ ਰਿਹਾ ਜੀ, ਤੇ ਦਾਅਵਾ ਜਿਹੜਾ ਕੀਤਾ ਜਾ ਰਿਹਾ ਹੈ ਇਹ ਕੰਪਨੀ ਦੇ ਜਿਹੜਾ ਸਿਖਰ ਸੰਮੇਲਨ ਦੇ ਵਿੱਚ, ਅਹ, ਕਹਿੰਦੇ ਜੀ ਉਹਨਾਂ ਦੇ ਉਪ ਪ੍ਰਧਾਨ ਅਮਿਤ ਅਗਰਵਾਲ, ਉਹ ਕਹਿੰਦੇ ਜੀ ਜਿਹੜੀ ਭਾਰਤ ਦੇ ਵਿੱਚ ਏ ਆਈ ਦੇ ਆਧਾਰ ਤੇ ਅਸੀਂ ਕੰਮ ਕਰਾਂਗੇ, ਰੁਜ਼ਗਾਰ ਪੈਦਾ ਕਰਾਂਗੇ, ਤਕਰੀਬਨ ਦਸ ਲੱਖ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਇਹ ਉਹਨਾਂ ਨੇ ਕਿਹਾ। ਤੋ ਸੱਚੀ ਗੱਲ ਤਾਂ ਇਹ ਹੈ ਕਿ ਪਹਿਲਾਂ ਚਾਲੀ ਅਰਬ ਡਾਲਰ ਦਾ ਇਹਨਾਂ ਦਾ ਆਲਰੇਡੀ ਹੋਇਆ ਹੋਇਆ ਨਿਵੇਸ਼, ਇਹ ਗੱਲ ਹੈ, ਤੇ ਨੌਕਰੀਆਂ ਪੈਦਾ ਹੋ ਰਹੀਆਂ ਨੇ ਜਿੰਨਾ ਦਾਅਵਾ ਕੀਤਾ ਜਾ ਰਿਹਾ, ਕਿਹੜਾ ਪੋਲੀਟੀਕਲ ਕੋਈ ਸਟੇਟਮੈਂਟ ਹੈ। ਚੰਗੀ ਗੱਲ ਹੈ ਜੇ ਕੰਪਨੀ ਆਪਦੇ ਲਈ ਕਰਦੀਆਂ ਨੇ, ਅਡਾਨੀ ਗਰੁੱਪ ਵੀ ਆਪਦੇ ਲਈ ਕਰੂਗਾ। ਉਹਨਾਂ ਨੇ ਵੀ ਕਿਹਾ ਕਿ ਬਾਰਾਂ ਲੱਖ ਕਰੋੜ ਦਾ ਨਿਵੇਸ਼ ਕਰਨਾ ਹੈ, ਇਹ ਉਹਨਾਂ ਨੇ ਵੀ ਕਿਹਾ। ਉਹ ਫਿਰ ਖਣਨ, ਊਰਜਾ, ਬੰਦਰਗਾਹ, ਉਹਨਾਂ ਦਾ ਆਪਦਾ ਇੱਕ ਜਿਹੜਾ ਹੈ ਏਰੀਆ, ਉਹ ਚ ਕਰਨਗੇ, ਲੇਕਿਨ ਕਿਹਾ ਇਹ ਹੈ ਉਹਨਾਂ ਨੇ। ਜੇ ਤੁਸੀਂ ਅਮਰੀਕਾ ਜਾਣਾ ਚਾਹੁੰਦੇ ਹੋ ਤਾਂ ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਇਹਨਾਂ ਤੇ ਦੇਖ ਕੇ ਗੱਲ ਕਰੋ। ਸੋਸ਼ਲ ਮੀਡੀਆ ਤੇ ਜਿਹੜੀਆਂ ਵੀ ਪੋਸਟਾਂ ਤੁਸੀਂ ਪਾਓਗੇ ਜਾਂ ਪਾਈਆਂ ਨੇ, ਤੁਹਾਡੀ ਇੰਟਰਵਿਊ ਐਚ ਵਨ ਬੀ ਵੀ ਵੀਜ਼ਾ ਦੀ ਤਾਂ ਹੋਏਗੀ ਜੇ ਇਹਨਾਂ ਦੀ ਜਾਂਚ ਹੋਏਗੀ। ਇਹ ਜਾਂਚ ਤੋਂ ਬਾਅਦ ਹੋਣਾ ਹੈ। ਤੇ ਹੁਣ ਇਹ ਜਿਹੜੀ ਇੰਟਰਵਿਊ ਹੋਣੀ ਸੀ ਉਹ ਰੱਦ ਕਰਤੀ ਹਾਲ ਦੀ ਘੜੀ, ਯਾਨੀ ਮੁਲਤਵੀ ਕਰਤੀ, ਰੱਦ ਨਹੀਂ ਮੁਲਤਵੀ ਕਰਤੀ, ਪੋਸਟਪੋਨ ਕਰਤੀ। ਪਹਿਲਾਂ ਕਹਿੰਦੇ ਅਸੀਂ ਇਹਨਾਂ ਦੇ ਆਨਲਾਈਨ ਪ੍ਰੋਫਾਈਲ ਉਹਨਾਂ ਦੀ ਜਾਂਚ ਕਰਨੀ ਹੈ, ਉਸ ਤੋਂ ਬਾਅਦ ਦੇਖਾਂਗੇ ਕਿ ਇਹ, ਯਾਨੀ ਕੋਈ ਨਾ ਕੋਈ ਤਰੀਕਾ ਲੱਭਿਆ ਜਾ ਰਿਹਾ ਹੈ, ਇਉਂ ਆਪਾਂ ਕਹਿ ਲਈਏ।